ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ YouTube channel ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਪ੍ਰਿੰਟ ਮੈਚਿੰਗ ਸੂਟ, ਪੌਂਚਾ ਵਰਕ ਤੇ ਆਲ ਓਵਰ ਸੂਟ ਦਿਖਾਵਾਂਗੀ ਤੇ ਨਾਲ ਨਾਲ ਮੈਂ ਇਹਨਾਂ ਦਾ ਰੇਟ ਦੱਸਾਂਗੀ। ਇਹ ਵਾਲੇ ਮਸਲੀਨ ਮੈਚਿੰਗ ਸੂਟ ਹੈ ਜੀ, ਮਸਲੀਨ ਦੀ ਸ਼ਰਟ ਆ ਪ੍ਰਿੰਟਡ ਤੇ ਇਹਦੇ ਨਾਲ ਮਸਲੀਨ ਦੀ ਬਾਟਮ ਲੱਗੀ ਹੋਈ ਆ, 2 ਮੀਟਰ ਕੱਟ ਆਵੇਗੀ ਬਾਟਮ ਦੀ। ਤੇ ਇਹ ਦੋਨੇ ਮੈਚਿੰਗ ਜਿਹੜੀ ਹੈਗੀ ਜੀ ਵੱਡੇ ਪਣੇ ਵਾਲੀ ਆ ਤੇ ਜਿਹੜਾ ਇਹਦਾ ਰੇਟ ਹੈਗਾ ਜੀ ਉਹ 450 ਆ। ਇਹਦੇ ਵਿੱਚ ਆਪਣੇ ਕੋਲ ਇੱਕ ਇਹ ਵਾਲਾ ਡਿਜ਼ਾਈਨ ਆ ਤੇ ਇਹਦੇ ਨਾਲ ਜਿਹੜੀ ਫਰੋਜੀ ਕਲਰ ਦੀ ਸ਼ਰਟ ਲੱਗੀ ਹੋਈ ਆ। ਤੇ ਤੁਹਾਨੂੰ ਜਿਹੜਾ ਪਸੰਦ ਆਉਂਦਾ ਗਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp number video ਦੇ ਵਿੱਚ ਚੱਲ ਰਿਹਾ ਹੈਗਾ, ਉਹਦੇ ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਇਹ ਜਿਹੜੀ ਹੈਗੀ ਆ ਪੌਂਚਾ ਵਰਕ ਮੈਚਿੰਗ ਸੂਟ ਹੈ ਜੀ, ਪੌਂਚੇ ਸਲਵਾਰ ਤੇ ਪੌਂਚੇ ਤੇ ਵਰਕ, ਕੈਮਰਿਕ ਦੀ ਬਾਟਮ ਆਵੇਗੀ ਤੇ ਇਹਦੇ ਨਾਲ ਜਿਹੜੀ ਕਾਟਨ ਦੀ ਸ਼ਰਟ ਆ, ਅਲੱਗ-ਅਲੱਗ ਡਿਜ਼ਾਈਨ ਵਰਕ ਦੇ ਤੇ ਸ਼ਰਟਾਂ ਦੇ ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ ਤੁਹਾਨੂੰ, ਚਾਰ ਪੰਜ ਡਿਜ਼ਾਈਨ ਮਿਲਣਗੇ। ਬਹੁਤ ਪਿਆਰੀ ਮੈਚਿੰਗ ਹੈ ਜੀ। ਤੇ ਇਹਦਾ ਜਿਹੜਾ ਰੇਟ ਹੋਵੇਗਾ ਉਹ ਹੋਵੇਗਾ 500 ਤੇ ਤੁਹਾਨੂੰ ਇਹਦੇ ਵਿੱਚ ਤਿੰਨ ਚਾਰ ਡਿਜ਼ਾਈਨ ਮਿਲ ਜਾਣਗੇ। ਇੱਕ ਇਹ ਵਾਲਾ ਡਿਜ਼ਾਈਨ ਆ ਜੀ ਵਰਕ ਵਾਲਾ, ਇਹਦੇ ਨਾਲ ਚੈੱਕ ਵਾਲੀ ਸ਼ਰਟ ਲੱਗੀ ਹੋਈ ਆ। ਤੇ ਜਿਹੜਾ ਇੱਕ ਡਿਜ਼ਾਈਨ ਇਹ ਵਾਲਾ ਡਿਜ਼ਾਈਨ ਹੈ ਜੀ, ਵਰਕ ਸੇਮ ਆ ਤੇ ਸ਼ਰਟ ਦਾ ਡਿਜ਼ਾਈਨ ਦਾ ਫਰਕ ਆਵੇਗਾ। ਤੇ ਇਹ ਇੱਕ ਇਹ ਵਾਲਾ ਆਵੇਗਾ ਜੀ, ਇਹ ਸਿੰਗਲ ਪੀਸ ਆ ਪੌਂਚਾ ਵਰਕ ਤੇ ਇਹਦੇ ਨਾਲ ਕੋਟੇ ਡੋਰੀ ਦਾ ਦੁਪੱਟਾ ਹੈਗਾ ਜੀ। ਤੇ ਇਹ ਆਪਣੇ ਕੋਲ ਸਿੰਗਲ ਪੀਸ ਹੀ ਆ। ਤੇ ਇਹ ਆ ਗਿਆ ਪੈਚ ਵਰਕ ਵਾਲਾ, ਸੇਮ ਰੇਟ। ਤੇ ਤੁਹਾਨੂੰ ਇਹ ਜਿਹੜਾ ਪਸੰਦ ਆਉਂਦਾ ਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਕਾਟਨ ਦੇ ਆਉਣਗੇ ਜੀ ਤੇ ਜਿਹੜਾ ਇਹਨਾਂ ਦਾ ਰੇਟ ਹੈਗਾ ਗਾ 350 ਤੇ ਪੰਜ ਕਲਰ ਹੈ ਇਹਦੇ ਵਿੱਚ। ਫਲਾਵਰਾਂ ਤੋਂ ਹਟ ਕੇ ਜਿਓਮੈਟਰੀਕਲ ਜਿਹੜੇ ਡਿਜ਼ਾਈਨ ਆਉਣਗੇ ਇਹਦੇ ਵਿੱਚ। ਤੇ ਤੁਹਾਨੂੰ ਜਿਹੜਾ ਵੀ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ ਗਾ, ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਤੁਸੀਂ ਇਸ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਤੇ ਮੈਂ ਤੁਹਾਡੇ ਵਾਸਤੇ ਨਵੇਂ-ਨਵੇਂ ਸੂਟਾਂ ਦੇ ਡਿਜ਼ਾਈਨ ਲਿਆਉਂਦੀ ਰਹਾਂਗੀ। ਤੇ ਆਪਣੀ ਜਿਹੜੀ ਪੇਮੈਂਟ ਹੁੰਦੀ ਆ ਉਹ ਆਨਲਾਈਨ ਹੁੰਦੀ ਆ, ਆਪਣੇ ਕੋਲੇ ਕੈਸ਼ ਔਨ ਡਿਲੀਵਰੀ ਨਹੀਂ ਹੈ। ਧੰਨਵਾਦ ਜੀ।